ਕੀ ਕਹਣਾ ਤਾਂ ਬਿਜਾਰ ਵਿੱਚ ਇਸ ਤਰ੍ਹਾਂ ਚਾਰੀ ਅੰਚਰੀ ਹੋਇਆ ਇਹ ਬਾਜ਼ਾਰ ਦੇ ਵਿੱਚ ਆਪਣੇ ਜੇਐਸ ਜੁਐਲਰੀ ਨੇ ਗੋਪਾਲ ਜੀ ਬਹੁਤ ਚੰਗੇ ਇਨਸਾਨ ਨੇ ਤੇ ਜਿਹੜੀ ਮਾੜੀ ਘਟਨਾ ਹੋਈ ਬਹੁਤ ਹਿਸਾਬ ਨਾਲ ਜੈਸਨ ਰੇਟ ਚੱਲਦੇ ਪਏ ਆ ਚਾਂਦੀ ਦੇ ਸੋਨੇ ਦੇ ਉਹਨਾਂ ਦੇ ਸਾਰਾ ਵੀ ਇਹ ਅੱਜ ਦੇ ਟਾਈਮ ਦੇ ਵਿੱਚ ਇਹ ਚੋਰੀ ਹੋ ਜਾਣਾ ਬਹੁਤ ਵੱਡੀ ਗੱਲ ਹੈ ਜੀ ਇਹ ਕਾਟਾ ਕਦੀ ਵੀ ਨਹੀਂ ਪੂਰਾ ਹੁੰਦਾ ਹੁੰਦਾ ਬਈ ਬਹੁਤ ਬਗਲਾ ਸਾਰੀ ਦਿਹਾੜੀ ਉਹਦੀ ਮਿਹਨਤ ਕਰਦਾ ਤੇ ਮਿੰਟਾਂ ਜੀ ਇਹ ਕੰਮ ਹੋ ਜਾਣਾ ਉਹਵੇਂ ਵੀ ਬਹਿਲਾਤ ਵੀ ਹਸਾਬ ਨਾਲ ਜਿਹੜੇ ਬਾਜ਼ਾਰ ਦੇ ਵੀ ਆ ਸਾਰੀ ਦਿਹਾੜੀ ਲੁੱਟਾਂ ਖੋਹ ਹੀ ਜਾਂਦੀਆਂ ਪ੍ਰਸ਼ਾਸਨ ਨੂੰ ਵੀ ਇਹ ਹੋਏ ਅਦਾਇਤ ਮਤਲਬ ਕਿ ਆਪਾਂ ਅਪੀਲ ਕਰ ਸਕਦੇ ਆ ਜੀ ਵੀ ਸਾਡਾ ਸਾਥ ਦਿਓ ਬਾਜ਼ਾਰ ਦੇ ਵਿੱਚ ਵੀ ਹਸਾਬ ਨਾਲ ਗਸ਼ਤ ਵਧਾਈ ਜਾਵੇ ਇਹ ਚੋਰਾਂ ਟਕੇਤਿਆਂ ਦੇ ਹਸਾਬ ਨਾਲ ਠੱਲ ਪਾਈ ਜਾਵੇ ਹੁਣ ਡਿਪਟੀ ਸਾਹਿਬ ਵੀ ਆਏ ਆ ਸ਼ੁਆਸ਼ਣ ਦੇ ਰਹੇ ਆ ਜੀ ਵੀ ਚੋਰੀ ਦਾ ਵੀ ਅਸੀਂ ਹੱਲ ਕੱਢਾਂਗੇ ਕੋਈ ਨਾ ਕੋਈ ਬੰਦੇ ਫੜਾਂਗੇ ਟ੍ਰੇਸ ਕਰਾਂਗੇ ਤੇ ਇਹ ਕੰਮ ਸਹੀ ਹੋ ਜੇ ਵੀ ਬੰਦੇ ਫੜੇ ਜਾਣ ਜੀ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗੇ ਅਸੀਂ ਤੇ ਅੱਗੇ ਤੋਂ ਵੀ ਇਹਨਾਂ ਚੀਜ਼ਾਂ ਦੇ ਹਿਸਾਬ ਨਾਲ ਪੂਰੀ ਗਸ਼ਤ ਵਧਾ ਕੇ ਇਹਨਾਂ ਦਾ ਰੋਕ ਲਾਈ ਜਾਵੇ ਜਿਹੜੀਆਂ ਚੋਰੀਆਂ ਡਕੈਤੀਆਂ ਬਹੁਤ ਜ਼ਿਆਦਾ ਹੋ ਰਹੀਆਂ ਲੁੱਟਾਂ ਖੋਹ ਬਹੁਤ ਜ਼ਿਆਦਾ ਹੋ ਰਹੀਆਂ ਲੇਡੀਆਂ ਬਾਜ਼ਾਰ 'ਚ ਆਉਂਦੀਆਂ ਉਹਨਾਂ ਦੇ ਹਿਸਾਬ ਨਾਲ ਵੀ ਬਹੁਤ ਜ਼ਿਆਦਾ ਲੁੱਟਾਂ ਖੋਹ ਉਹਨਾਂ ਕੋਲ ਵੀ ਹੁੰਦੀਆਂ ਪਈਆਂ ਮੋਬਾਈਲ ਕੋਲ ਆ ਪਰਸ ਕੋਲ ਆ ਇਹ ਦੇ ਇੱਕ ਦਿਨ ਦੇ ਵਿੱਚ ਸਾਨੂੰ ਦੋ ਦੋ ਤਿੰਨ ਦਿਨ ਦਾ ਡਰਾਮਾ ਹੋ ਹੀ ਰਿਹਾ ਹੈ ਵੀ ਅਸੀਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਸਾਡਾ ਵੀ ਸਾਰੇ ਬਾਜ਼ਾਰਾਂ ਵੱਲੋਂ ਵੀ ਵੀ ਇਹਨਾਂ ਵੱਲ ਗਸ਼ਤ ਵਧਾ ਕੇ ਤੇ ਸਾਹ ਦਿੱਤਾ ਹੋਇਆ ਬਾਜ਼ਾਰ ਦਾ ਵੀ ਜੇ ਐਸ ਜੁਵਲਰ ਬੋਲੇ ਜੀ ਸੀ ਬੇਦਗਾਂ ਤੋਂ ਚਾਂਦੀ ਦਾ ਸਮਾਨ ਸੀਗਾ ਉਹ ਚੋਰੀ ਹੋ ਗਿਆ ਜੀ ਕਿੰਨਾ ਸਮਾਨ ਸੀਗਾ ਕਦੋਂ ਚੋਰੀ ਤੋਂ ਪਤਾ ਲੱਗਿਆ ਇਹ ਦਾਅ ਦਾ ਵਾਕਿਆ ਲਾ ਜੀ ਮੈਂ सुरेश ਸ਼ਵਨ ਨੌਵੇਂ ਅਗ ਦੇ ਨਾਲ ਖੋਲੀ ਹੈ ਵੇਖਿਆ ਤਾਂ ਸਮਝ ਅੰਦਰਲੇ ਪਾਸੇ ਦਗੇ ਟੁੱਟਿਆ ਪਿਆ ਸੀਗਾ ਤੇ ਵੇਖ ਮੈਨੂੰ ਜਿੱਤ ਕਿਵੇਂ ਹੋ ਗਿਆ ਵੇਖਿਆ ਤਾਂ ਸਾਰੇ ਦਰਵਾਜ਼ੇ ਖੁੱਲੇ ਸੀਗੇ ਚੋਰੀ ਹੋ ਚੁੱਕੀ ਸੀ ਸਾਰਾ ਸਮਾਨ ਲੈ ਗਿਆ ਜੀ ਚਾਂਦੀ ਦਾ ਚੰਪ ਸੱਚ ਪਿਆ ਸੀਗਾ ਛੇਬ ਜੀ ਇਸ ਸਮਾਨ ਬਾਹਰ ਡੱਬਿਆਂ ਚ ਪਿਆ ਸੀ ਗਈ ਡੱਬੇ ਸਾਰੇ ਜੋੜ ਕੇ ਰੱਖੇ ਹੋਏ ਸੀਗੇ ਔਰ ਡੱਬੇ ਸਾਰੇ ਵਹਿਲੇ ਕਰ ਗਏ ਆ ਤੇ ਰਾਤੀ ਕਿੰਨਾ ਵੇਹ ਦੁਕਾਨ ਬੰਦ ਕੀਤੀ ਅਸੀਂ ਸ਼ਨੀਵਾਰੀ ਸਵੇਰੇ ਸ਼ਨੀਵਾਰ ਰਾਤ ਪੌਣੇ 9:00 ਪੌਣੇ 7:00 ਹੀ ਬੰਦ ਕਰਕੇ ਗਏ ਆ ਪੌਣੇ 7:00 ਵਜੇ ਤੇ ਅੱਜ ਸਵੇਰੇ 9:30 ਵਜੇ ਖੋਲੀ ਦੁਕਾਨ ਕੱਲ੍ਹ ਆਸਟਰੰਡੇ ਸੀ ਦੁਕਾਨ ਖੋਲੀ ਨਹੀਂ ਸੀਗੀ ਤੁਹਾਨੂੰ ਕੋਈ ਆਇਆ ਨਹੀਂ ਵੀ ਸ਼ਨੀਵਾਰ ਚੋਰੀ ਹੋਈ ਹੈ ਐਤਵਾਰ ਤੇ ਇਹ ਆ ਤੁਹਾਡਾ ਹੋ ਸਕਦਾ ਹੈ ਬਾਈ ਨਹੀਂ ਪਿਛਲੇ ਕੁਛ ਨੇ ਨਹੀਂ ਆਇਆ ਪਿਛਲੇ ਸ਼ਾਮ ਨੂੰ ਖੁੱਲਾ ਸੀਗਾ ਜਿ ਸ਼ਨੀਵਾਰ ਦੀ ਹੋਈ ਹੁੰਦੀ ਪਤਾ ਲੱਗ ਜਾਂਦਾ ਲੈ ਵੀ ਛਾੜਾ ਖੁੱਲਾ ਕੋਈ ਦਾਖਲ ਅੰਦਰ ਸੋਨਾ ਚੋਰੀ ਹੋਇਆ ਕਿੰਨਾ ਨੁਕਸਾਨ ਸਮਾਨ ਚਾਂਦੀ ਦਾ ਜੀ 5 ਤੋਂ 7 ਕਿਲੋ ਤੱਕ ਹੋ ਸਕਦਾ ਇਹ ਗੜ ਹੋ ਸਕਦਾ ਹੈ 7 ਕਿਲੋ ਚਾਂਦੀ ਹੋਊਗੀ ਕਿੰਨੇ ਕੁ ਦੀ ਚਾਂਦੀ ਦਾ ਚਾਂਦੀ ਦਾ ਜੀ ਹੁਣ ਵੇਖ ਕੇ ਥੋੜਾ ਜਿਹਾ ਅੰਦਾਜ਼ਾ ਹੋਊਗਾ ਅੰਦਾਜ਼ਾ ਮੈਂ ਦਾ ਥੋੜਾ ਜਿਹਾ ਨਹੀਂ ਵੇਖ ਕੇ ਕਿੰਨੇ ਕੁ ਲੱਗ ਪੰਜ ਤੋਂ 7 ਲੱਖ ਰੁਪਏ ਦਾ ਹੋ ਸਕਦਾ ਜੀ ਕੀ ਕੈਸ਼ ਹੈਗਾ ਸੀ ਕੈਸ਼ ਨਹੀਂ ਹੈਗਾ ਸੀ ਕੈਸ਼ ਤੋਂ 5-7 ਹਜ਼ਾਰ ਰੁਪਏ ਸੀ ਗੱਲੇ ਪਿਆ ਸੀ ਉਹ ਵੀ ਗਾਇਬ ਹੈ ਜੀ ਕੈਮਰੇ ਲੱਗੇ ਨੇ ਕੈਮਰੇ ਜੀ ਨੇ ਚੱਲਦੇ ਨਹੀਂ ਪਏਗਾ ਇਹ ਰੁੱਕ ਸਕਿਆ ਕੈਮਰਾ ਥੋ ਇੱਕ ਚੱਕਰ ਕਰਣਾ ਈ ਹੈ ਹਾਂਜੀ ਓਕੇ ਮੌਕੇ ਤੇ ਪੁਲਿਸ ਪਹੁੰਚ ਗਈ ਹਾਂਜੀ ਮੌਕੇ ਤੇ ਪੁਲਿਸ ਪਹੁੰਚ ਗਈ ਹਾਂਜੀ ਕੀ ਮੰਗ ਕਰਦੇ ਹੋ ਸਾਡੂ ਹੀ ਸਾਡਾ ਇਨਸਾਫ ਦਿੱਤਾ ਜਾਵੇ ਜੋ ਸਾਡਾ ਸਮਾਨ ਵਾਪਸ ਲੈ ਲੈ ਜੀ ਸ਼ੱਕ ਲੱਗਦਾ ਤੁਹਾਨੂੰ ਜੇ ਕੈਮਰੇ ਨਹੀਂ ਚੱਲਦੇਗਾ ਕਿਸੇ ਬੰਦੇ ਨੂੰ ਪਤਾ ਹੋਵੇ ਤਾਂ ਸ਼ੱਕ ਇਸ ਤਰ੍ਹਾਂ ਲੱਗਦਾ ਤੁਹਾਨੂੰ ਸੂਚਨਾ ਕਿਵੇਂ ਮਿਲ ਜਾਂਦੀ ਚੋਰੀ ਦੀ ਇਹ ਜੀ ਗੇਟ ਖੋਲਿਆ ਦੁਕਾਨ ਦਾ ਸ਼ਟਰ ਖੋਲਿਆ ਜੀ ਆਮ ਸ਼ਟਰ ਤੇ ਮਿਆਣਾ ਉਹ ਸਵੇਰ 9:00 ਦੁਕਾਨ ਦਾ ਸ਼ਟਰ ਚੱਕਿਆ ਅੰਦਰ ਵੀ ਖਿਆ ਅੰਦਰ ਪਾਸੇ ਦੋ ਗੇਟ ਖੁੱਲੇ ਤੋੜੇ ਪਏ ਸੀ ਜੀ ਪਿਛਲੇ ਚੋਕੀ ਦਾ ਹੁੰਦਾ ਪਿਛਲੇ ਪਿਛਲੇ ਪਾਸੇ ਦੀ ਚੋਕੀ ਦਾ ਬਿਆਰ ਪਿਛੇ ਹੁੰਦਾ ਹੀ ਇੱਕ ਪਿਛਲੇ ਪਾਸੇ ਹੋਇਆ ਵਾਕਿਆ ਜੀ ਪਿਛਲੇ ਪਾਸੇ ਤੋਂ ਹੋਇਆ ਹੈ ਇੱਥੇ ਪਿੱਛੋਂ ਆਏ ਤੇ ਪਿੱਛੋਂ ਇਹਨਾਂ ਤਿੰਨ ਗੇਟ ਭੰਨੇ ਆ ਇੱਕ ਨਹੀਂ ਤਿੰਨ ਗੇਟੇ ਗਏ ਤਿੰਨ ਗੇਟ ਕੋਲ ਕੋਲਸ ਕਰਕੇ ਆਏ ਅੰਦਰ ਸੀਰਮਾ ਮੈਂ ਮੌਕੇ ਤੇ ਵਿਜ਼ਿਟ ਕੀਤੀ ਹੈ ਇਹ ਸੀਸੀਟੀਵੀ ਫੁਟੇਜ ਅਸੀਂ ਖੰਗਾਲ ਰਹੇ ਹਾਂ ਅਸੀਂ ਜਲਦੀ ਇਹਨੂੰ ਟ੍ਰੇਸ ਕਰ ਲਾਂਗੇ ਕੀ ਕੀ ਨੁਕਸਾਨ ਦੱਸਿਆ ਗਿਆ ਜੀ ਅਜੇ ਫਿਲਹਾਲ ਉਹ ਕਹਿੰਦੇ 4 ਕਿਲੋ ਚਾਂਦੀ ਹੈ ਬਾਕੀ ਉਹ ਚੈੱਕ ਕਰ ਰਹੇ ਨੇ ਆਪਣਾ ਸ਼ੈਰ ਕਰਨ ਤੋਂ ਬਾਅਦ ਇਹ ਹੋ ਗਿਆ ਕਿ ਟੋਟਲ ਕੀ ਕੀ ਚੋਰੀ ਹੋਇਆ ਵਿਚਾਰ ਵਿੱਚ ਸਰੇਮ ਚੋਰੀ ਹੋ ਜਾਣਾ ਉਸ ਲਈ ਕੋਈ ਸਲੂਤੀ ਨਹੀਂ ਕੋਈ ਗੱਲ ਨਹੀਂ ਜੀ ਅਸੀਂ ਟ੍ਰੇਸ ਵੀ ਕਰ ਲਾਂਗੇ ਚੋਕੀਆਂ ਦਾ ਹੁੰਦੇ ਆ ਹੀ ਨੇ